ਕੱਲ ਮਿਤੀ ਸਤਾਈ ਪੰਜ ਦੋ ਹਜ਼ਾਰ ਪੱਚੀ ਨੂੰ ਥਾਣਾ ਛੇਹਰਟਾ ਦੇ ਏਰੀਏ ਮਨਚੰਦਾ ਬਿਲਡਿੰਗ, ਜੀਟੀ ਰੋਡ, ਛੇਹਰਟਾ ਵਿਖੇ ਵਕਤ ਕਰੀਬ ਦਸ ਵਜੇ ਰਾਤ ਨੂੰ ਇੱਕ ਗੋਲੀ ਚੱਲਣ ਦੀ ਘਟਨਾ ਵਾਪਰੀ ਸੀ। ਇਹਦੇ ਸਬੰਧ ਵਿੱਚ ਅਸੀਂ ਜਦੋਂ ਮੌਕਾ ਤੇ ਪਹੁੰਚੇ ਤਾਂ ਤਸਦੀਕ ਕੀਤਾ ਕਿ ਜਿਹੜੇ ਇੱਕ ਪ੍ਰਿੰਸ ਮੱਟੂ, ਦੀਪਕ, ਮਨਪ੍ਰੀਤ ਸਿੰਘ, ਗੁਰਪ੍ਰੀਤ ਸਿੰਘ, ਖੁਸ਼ਪ੍ਰੀਤ ਸਿੰਘ ਅਤੇ ਅਰੁਣਜੀਤ ਸਿੰਘ ਮਣੀ ਧਨੀਆ, ਇਹ ਸਾਰੇ ਆਪਸ ਵਿੱਚ ਦੋਸਤ ਸੀ ਤੇ ਪ੍ਰਿੰਸ ਮੱਟੂ ਦੇ ਘਰ ਜਨਮਦਿਨ ਦੀ ਪਾਰਟੀ ਕਰ ਰਹੇ ਸੀ। ਉੱਥੇ ਪਾਰਟੀ ਕਰਦੇ ਸਮੇਂ ਇਹਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਤੇ ਝਗੜਾ ਹੋ ਗਿਆ, ਜਿਸ ਦੌਰਾਨ ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਤੇ ਗੋਲੀਆਂ ਚਲਾਈਆਂ। ਇਹਦੇ ਵਿੱਚ ਇੱਕ ਅਰੁਣਜੀਤ ਸਿੰਘ ਮਣੀ ਧਨੀਆ ਜ਼ਖਮੀ ਹੋਇਆ ਅਤੇ ਦੂਜੇ ਪਾਸੋਂ ਪ੍ਰਿੰਸ ਮੱਟੂ ਅਤੇ ਦੀਪਕ ਜ਼ਖਮੀ ਹੋਏ। ਇਸ ਸਬੰਧ 'ਚ ਅਸੀਂ ਸੁਰਿੰਦਰਪਾਲ ਏਐਸਆਈ ਵੱਲੋਂ ਜਿਹੜੀ ਆ ਮੁਕੱਦਮਾ ਨੰਬਰ ਸੌ ਮਿਤੀ ਅਠਾਈ ਪੰਜ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਬੀਐਨਐਸ ਅਤੇ ਪੱਚੀ ਆਰਮ ਐਕਟ ਤਹਿਤ ਦਰਜ ਕਰਕੇ ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਵਾ ਅਤੇ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਟੀਮਾਂ ਜਿਹੜੀਆਂ ਭੇਜੀਆਂ ਗਈਆਂ ਨੇ। ਜਲਦੀ ਇਹਨਾਂ ਬਾਕੀ ਦੋਸ਼ੀਆਂ ਨੂੰ ਕਾਬੂ ਕਰਕੇ ਤੇ ਇਹਨਾਂ ਵੱਲੋਂ ਵਾਰਦਾਤ ਵਿੱਚ ਵਰਤੇ ਗਏ ਹਥਿਆਰ ਬਰਾਮਦ ਕਰਕੇ ਤੇ ਇਹਨਾਂ ਨੂੰ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।